सतना श्री वे गुरुजि ओ तेरा साहिबो सुरा गु असा पला ओंकार सतगुरु प्रसाद सोदर ते कहा शुक्रहा जिवे सर संले वाजे तेरे नाद अनेक अशङ्खा के ते हारे ਕਿਤੇ ਤੇਰੇ ਰਾਖ ਪਰੇਸ਼ੋ ਕਹੀਆ ਕਿਤੇ ਤੇਰੇ ਗਵਨ ਹਾਰੇ ਗਵਨਾ ਤੁਧਨਾ ਪੰਪਾਣੀ ਬੈ ਸੰਤਰ ਗਾਵੇ ਰਾਜਾ ਧਰਮ ਦਵਾਰੇ ਗਵਨਾ ਤੁਧਨਾ ਤਿਤਗੁਪਤਾ ਲਿਖਾ ਜਾਨਣਾ ਲਿਖ ਲਿਖ ਧਰਮ ਵਿਚਾਰੇ ਗਵ ਤੁਧਨਾ ਇਸਰ ਬ੍ਰਹਮਾ ਦੇਵੀ ਸੋ ਤੇਰੇ ਸਦਾ ਸਵਾਰੇ ਗਾਵਨ ਤੁਧਨੋ ਇੰਦਰਦਰਸ ਨਮੇਟੇ ਦੇਵਤੇ ਅੰਦਰ ਨਾਲੇ ਗਾਵਨਾ ਤੁਧਨੋ ਸਿਦਦ ਸਮਾਦੀ ਅੰਦਰ ਆਗਮਨ ਤੁਧਨੋ ਸਾਧ ਵਿਚਾਰੇ ਗਾਵਨ ਤੁਧਨੋ ਜਦੀ ਸਤੀ ਸੰਤੋਕੀ ਗਾਵਨ ਤੁਧਨੋ ਮੀਰ ਕਰਾਰੇ ਗਾਵਨ ਤੁਧਨੋ ਪੰਡਤਾ ਪਰਨਰਕੇਸ਼ਰਾ ਜੋਗੋ ਜਗਵੇਦਾ ਨਾਲੇ ਗਾਵਨਾ ਤੁਧਨੋ ਮੋਨੀ ਆਮਨ ਮੋਹਨਾ ਸੁਰਗ ਮਛਪਿਆਲਾ ਗਾਵਨ ਤੁਧਨੋ ਰਤਨੋ ਪਾਏ ਤੇਰੇ ਅਰ ਸੱਟ ਤੀਰਤ ਨਾ ਲੇ ਗਾਵਨਾ ਤੁਧਨੋ ਧਯੋਧ ਮਾ ਬਲਸੂਰਾ ਗਾਵਨ ਤੁਧਨੋ ਖਾਣੀ ਚਾਰੇ ਗਾਵਨ ਤੁਧਨੋ ਖੰਡ ਮੰਡਲਾ ਬਰਮੰਡ ਆਕਰ ਕਰਾਕੇ ਤੇਰੇ ਧਾਰੇ ਸਹੀ ਤੁਧਨੋ ਗਾਵਨ ਜੋ ਤੁਧ ਭਾਵਨਾ ਰਤੇ ਤੇਰੇ ਪਵਿੱਤਰ ਸਾਧੇ ਹੁਰਕੇ ਤੇ ਤੁਧਨੋ ਗਾਵਨਾ ਸੇ ਮੇ ਜਿਤਨਾ ਵਡਾ ਨਾਨਕ ਆ ਵਿਚਾਰੇ ਸੋਈ ਸੋਈ ਸਦਾ ਸਸਾਇ ਲੋ ਸਚਾ ਸਚੀ ਨਾਈ ਹੈ ਬਿਉ ਸੀ ਜਾਏ ਨਾ ਜਾਸੀ ਰਚਨਾ ਦਿਨ ਰਚਾਈ ਰੰਗੇ ਰੰਗੇ ਪਾਤੀ ਕਰ ਕਰ ਜਿਨ ਸੇ ਮਾਇਆ ਜਿਨੂ ਪਾਈ ਕਰ ਕਰ ਦੇਖੇ ਕੀਤਾ ਆਪਣਾ ਜੋ ਤਿਸ ਦੀਵ ਲਿਆਈ ਗੋਤੀ ਸੋ ਪਾਵੇ ਸੋ ਹੀ ਕਰਸੀ ਪਰੁ ਕਮਨ ਨਾ ਕਰਨਾ ਜਾਈ ਸੋ ਪਾਤ ਸਾਹੋ ਸਫਸਾਏ ਬੋ ਨਾਨਕ ਰਹਿ ਨਜਾਈ ਆਸਾ ਮਗ ਲਾ ਪੈਲਾ ਸੰਵਟਾ ਕੇ ਸਭ ਕੋ ਏਕ ਵਡ ਵਟਾ ਡਿਟਾ ਹੋਏ ਕਿੰਤ ਪਾਇ ਨ ਕਿਹਾ ਜਾਏ ਕਹਿਨੇ ਵਾਲੇ ਤੇਰੇ ਰਹਿ ਸਮਾਏ ਵੱਡੇ ਮੇਰੇ ਸਹਿਬਾ ਜੇ ਕਬੀਰਾ ਗੁਰਿੰਘੇ ਹੀਰਾ ਕੋਈ ਨੰਨ ਜਾਣੇ ਤੇਰਾ ਕਿਤਾ ਕੇਵੜਾ ਚੀਰਾ ਰਹਾਓ ਸਾਵ ਸੁਤੀ ਮੇਰਾ ਸੂਤ ਕਮਾਈ ਸਾਰੀ ਕੀਮਤਾ ਮਿਲ ਕੀਮਤ ਪਾਈ ਗਿਆਨੀ ਧਿਆਨੀ ਗੁਰਗ ਰਹਾਈ ਕਹਿ ਨਾ ਜਾਏ ਤੇਰੀ ਤਿਲ ਵਿਟਿਆਏ ਸੌ ਸਤ ਸੌ ਤਾ ਸਤ ਸੰਗਿਆਈਆਂ ਸਿੱਧਾਪੁਰਖਾਂ ਕੀਆਂ ਅਗੜਿਆਈਆਂ ਜਤੁ ਵਿਣਸਿਂ ਸਿਂਧੀ ਕਿੰਨੇ ਨਾ ਪਾਈਆ ਕਰਮਿਲ ਨਾ ਹੀ ਠਾਕ ਰਹਾਈਆ ਅੱਖਣ ਵਾਲਾ ਕਿਆ ਵਿਚਾਰਾ ਸਿਵਤੀ ਭਰੇ ਤੇਰੀ ਢੰਡਾਰਾ ਜਿਸ ਤੂ ਦੇਹੇ ਤਿਸੇ ਕੀ ਆਚਾਰਾ ਨਾਨਕ ਸਵਸਵਨ ਹਾਰਾ ਅਸਮੰਗਾ ਪੈਲਾ आखा जीवा विसरे मर जाऊ अखन औका सचा नाओ नाम की लागे भू का उ चल सो क्यों विसरे मेरी मार साचा साहेबो साचे नाय रहा ओ साचे नाम की तिलवडयाई आखो तके कीमत न पाई ये सब मिलके अखन पाहे वजन विकाट घाट न जाए ਨਾਵ ਮਰੇ ਨਾ ਹੋਵੇ ਸੋਗਾ ਦਿਲ ਨਾ ਰਹਿ ਨਾ ਚੁਕੇ ਭੋਗ ਗੁਣ ਹੋਰ ਨਾ ਹੀ ਕੋਏ ਨਾ ਤੋ ਹਵਾਨ ਨਾ ਤੋਏ ਦੇਵਡ ਆਪ ਤੇ ਵਰ ਤੇਰੀ ਦਾਤਾ ਚਿੰਤਨ ਕਰਕੇ ਕੀਤੀ ਰਾਤ ਖਸਮ ਵਿਸਾਰੇ ਤੇ ਕਮ ਜਾਤ ਨਾਨਕ ਨਾਵੇ ਬਾਦ ਜੋ ਸੁਨਾਤ ਰਾਗੁ ਜਰੀ ਮਾਲਾ ਪੰਜੇ ਚੌਥਾ ਹਰ ਕੇ ਜਨ ਸਤਗੁਰ ਸਤਪੁਰਖ ਆ ਬਿਠ ਪਰ ਗੁਰ ਪਾਸ ਹਮ ਕੇ ਰੇ ਕਿਰਮਾ ਸਤਗੁਰ ਸਰਨਾਏ ਕਰ ਦੇ ਆ ਨਾਮ ਪ੍ਰਗਾਸ ਮੇਰੇ ਮੀਤਾ ਗੁਰ ਦੇਵ ਮੁਕ ਰਾਮ ਨਾਮ ਪ੍ਰਗਾਸ गुरुमत नाम मेरा प्राण सखायि हरीता मृ रास राओ हर जन के वटपाो डेरे जिनहर हर, जिन हर सरदार प्यास हर हर नाम मिला तृतास मिलसङ्गत गुणप्रकासु हर रस नाम न ना पाया ते पावि पास जो सतगुर सरन सङ्गत नै आय त्रिघदिवै त्रिघदिवासु जिनहर जन संगता पाई पा चिन्तुर मस्तक लिख्या लिखासना सत्सङ्गत जरस पाया मल नानक नाम प्रकाश माला पंजमा ਕਾਹੇ ਰਮਨ ਚਿਤਰੇ ਉਤਮ ਜਾਰ ਦਿਓ ਪਰਿਆ ਸੇ ਪੱਤਰ ਮੈਂ ਜੰਤੂ ਪਾਏ ਤਾਂ ਕਾ ਰਿਤ ਕਾ ਕੇ ਕਰ ਤਰਿਆ ਮੇਰੇ ਮਾਦੋ ਜੀ ਸਤ ਸੰਗਤ ਮਿਲੈ ਸੋ ਤਰਿਆ ਗੁਰ ਪ੍ਰਸਾਦ ਪਰਮ ਪਦ ਪਾਇਆ ਸੋ ਕੇ ਕਾਟ ਰਿਆ ਰਹਾ ਜਾਣਨ ਪੇਤਾ ਲੋਕ ਸੁਤ ਬਣਤਾ ਕੋਈ ਨ ਕਿਸ ਕੀ ਧਰਿਆ ਸਿਰ ਰਿਜ ਕਸਮ ਬਾਹੇ ਠਾਤੁਰ ਕਾਇ ਮਨ ਕੋ ਕਰਿਆ ਊੜੇ ਊੜਾ ਵੇ ਸੇ ਕੋ ਸਾ ਇਸ ਪਾਸੇ ਮਚਰੇ ਸ਼ਰਿਆ ਤਿਨ ਕਵਨਾ ਖਲਾਵੇ ਕਮ ਚੁਗਾਵੇ ਮਨ ਮਹਿ ਸਿਵਨ ਕਰਿਆ तावि निदान दशष्ट सिद्धाना ठाकुर करत अंतरया जन नानक बल बल सत बल जाईए न पारवर्या रागो असामनाथो ता सो गुरक एक ओंकार සෝ පුරකානරජනවා, පුරකානරජනහරගමාගම පාරා සත හැ සතයා වෙතුද ජහාන් ස්‍ය ශරදනාරා සෞධීතුමාරදී තුජියතා දතාරා හරස ව සන්තු දීසාබෝදූකෝ විසරණහාර. ਹਰਿ ਆਪੇ ਠਾਪੁਰ ਆਪੇ ਸਿੰਘ ਜੀ ਗਿਆਨਾਨਕਾ ਜਤਿ ਵਿਚਾਰਾ ਤੂ ਘਟ ਘਟੰਤਰਾ ਸਰੰਤਰ ਜੀ ਅਰੇ ਕੋਪਿਕ ਸਮਾਨਾ ਇਕਦਾਂ ਤੇ ਇਕ ਭਿਕਾਰੀ ਜੀ ਸਭ ਤੇਰੇ ਜੋ ਜੋ ਵਿਡਾਣਾ ਤੂ ਆਪੇ ਦਗਾ ਆਪੇ ਪੂਤਾ ਜੀ ਓ ਤੁਧ ਬਿਨਾ ਬਨਾ ਜਾਣਾ ਤੂ ਪਾਰ ਬ੍ਰਹਮ ਅਬਯੰਤੋ ਬਯੰਤੋ ਜੀ ਤੇ ਕਿਆ ਹੁਨਾਖ ਵਕਾਣਾ ਜੋ ਸੇਵਾ ਤੁਸਰ ਤੁਦੀ ਜਨਾਨਕ ਪਿੰਕੁਰ ਬਾਣਾ ਅਰਤਿਆਲ ਹੈ ਅਰਤਿਆਲ ਹੈ ਤੁਧ ਜੀ ਸੇ ਜਨ ਜੁਗ ਮਹਿ ਸੁਖ ਵਾਸੀ ਸਹਿ ਮੁਕਤਾ ਸੇਂਕ ਪੈ ਜਨਾ ਧਿਆਇਆ ਜੀ ਤਿੰਨ ਤੁਤੇ ਰੰ ਕੀ ਫਸੀ ਜਿਨ ਨਿਰਭਉ ਜਿਨ ਹਰ ਨਿਰਭਉ ਧਿਆਇਆ ਜੀ ਤਿੰਨ ਕਾ ਭੋ ਸਭ ਵਾਸੀ ਜਿਨ ਸੇਵਿਆ ਜਿਨ ਸੇਵਿਆ ਮੇਰਾ ਰਜੀ तेहर रूप आसमसि सैताना सैताना जिनर तया जी तन्नान कति बल जासी तेरी भक्त तेरी पद जी परे व्यंत व्यंता तेरे भक्त तेरे भक्त सलाना तद जी हर कण कणता तेरी अनका तेरे नक्रिया पूजा जी तापका प्रेद परे व्यंता ਤੇਰੇ ਅਨੇਕਾ ਤੇਰੇ ਅਨੇਕਾ ਪੜੇ ਬੋ ਸਿਮਰਤ ਸਾਤ ਜੀ ਕਰ ਕਿਰਿਆ ਖਟ ਕਰਮ ਕਰੰਤਾ ਸੇ ਭਗਤ ਸੇ ਭਗਤ ਪਲੇ ਜਨ ਨਾਨਕ ਜੀ ਜੋ ਪਾਵਹਿ ਮੇਰੇ ਅਰ ਭਗਵੰਤਾ ਤੂ ਆਦ ਪੁਰਖ ਪਰੰਪਰ ਕਰਤਾ ਜੀ ਦੁੱਧ ਦੇਵੜਾ ਨ ਕੋਈ ਤੂ ਜੁਗ ਜੁਗ ਏਕੋ ਸਦਾ ਸਦਾ ਤੂ ਏਕੋ ਜੀ ਤੋ ਨਿਆ ਚਲ ਕਰਤਾ ਸੋ ਹੀ ਤੁਦਾ ਪੇ ਪਾਵੇ ਸੋਈ ਰਕਤੇ ਜੀ ਤੂ ਆਪੇ ਕਰੇ ਸੋ ਹੋਈ ਤੁਦਾ ਪੇ ਸ੍ਰੇਸ਼ਟ ਸਭ ਪਾਈ ਜੀ ਤੁਦਾ ਪੇ ਸਿਸਵ ਕੋਈ ਤਨਾਨਕਾ ਗੁਣ ਗਾਵੇ ਕਰਤੇ ਕੇ ਜੀ ਜੋ ਸਭ ਸੇ ਕਾਜ ਨੋਈ ਆਸਾ ਮਲਾ ਤੋਤਾ ਤੋ ਕਰਤਾ ਸਤੇ ਆਰਮੜਾ ਸਾਈ ਜੋ ਤੂ ਪਾਵੇ ਸੋਈ ਤਿਸੇ ਜੋ ਤੂ ਦੇ ਸੋਈ ਹੁ ਪਾਈ ਰਹਾ ਸਾ ਤੇਰੀ ਤੂ ਸਭ ਨਹੀਂ ਧਿਆਇ ਜਿਸ ਨੂੰ ਕਿਰਪਾ ਕਰੇ ਤਿੰਨਾ ਅਮਰਤਨ ਪਾਇਆ ਗੁਰਮਕੰਲਾ ਦਾ ਮਨੁਤਗਵਾਇਆ ਤੁਦਾ ਪਿਛੋੜਿਆ ਆਬ ਮਿਲਾਇਆ ਤੂ ਦਰਿਆ ਸਤੂ ਜੀ ਮਾਏ ਤੂ ਜਿੰਦੂ ਦੂਜਾ ਕੋਈ ਨਾਏ ਜੀ ਜਨ ਸਤਿ ਤੇਰਾ ਕੇ ਲੋਭ ਵਿੰਜੋ ਮਿਲ ਵਿਛੜਿਆ ਸੰ ਜੋਗੀ ਮੇਲਾ ਜੇ ਸਨ ਤੂੰ ਜਾਣ ਹੈ ਸੁਇਦਨ ਜਾਣੇ ਹਰ ਗੁਨਾ ਸਾਧੇ ਆਕ ਵਖਾਣੇ ਜਿਨਾਂ ਸਰਵਿਆਂ ਤੈਨ ਸੁਖ ਪਾਇਆ ਸੇ ਜਿਹਰ ਨਾਮ ਸਮਾਇਆ ਤੂੰ ਆਪੇ ਕਰਤਾ ਤੇ ਰਕਿਆ ਸਭ ਹੋਏ ਤੁਧ ਬਿੰਦੂ ਜਾਵਨ ਨਾ ਕੋਏ ਤੂ ਕਰ ਕਰ ਵੇਖੇ ਜਾਣੇ ਸੋਏ ਜਨਾਨਕਾ ਗ੍ਰਹ ਕਾ ਪ੍ਰਗਟੋਏ ਆਸਾ ਮਲਾ ਪਹਿਲਾ ਤੇ ਤੋ ਸਰਨ ਪਾਇ ਲੈ ਨਿਮਸਾ ਪਾਣੀ ਪਾਵਕ ਤੈਨੇ ਕੀਆ ਪੰਕਜ ਮੋ ਪਦ ਨਹੀਂ ਚਾਲੇ ਅੰਬੇਖਾ ਤੇ ਧੂਮਿਆਲਾ ਮਨੈ ਗੁਣਾ ਚੇਤਸ ਸੋ ਮੂੜਮਣਾ ਹਰ ਬਿਸਰਤ ਤੇਰੇ ਗੁਣ ਗਲਿਆ ਰਹਾ ਹੋ ਨਾਉ ਚਤੀ ਸਤੀ ਨਹੀਂ ਪੜਿਆ ਮੂਲਕ ਮੁਕਤਾ ਜਨ ਪਿਆ ਪਰਮਤਨ ਨਾਨਕ ਤਨ ਕੀ ਸਰਨਾ ਦਿੱਤੂ ਨਾ ਹੀ ਵਿਸਰਿਆ ਆਸਾਂ ਮੰਗਾ ਪੰਜਵਾ हई प्रापत मानुक देवरिया गोविंद मिलन किय तेरी बरिया अवर का जो तेरे के काम मिल सत्संगत पद केवल नाम सरंजाम लागो पव करन के जन बिरता जा तोर के रा जाव ताप संजम तरम न कमाया सेवा साथ न जाने हराया को नानक मनीच कर्मा सन परे की राखो शर्मा ਜਾਉ ਤਾ ਪ੍ਰ ਸੰਗਮ ਕਰਮਨ ਕਮਾਇ ਸੇਵਾ ਸਾਧਨਾ ਜਾਣਿਆ ਹਰਿਆ ਕੋ ਨਾਨਕਾ ਮਨੀਚ ਕਰਮਾ ਸੰਪਰੈ ਕੀ ਰੱਖੋ ਸਰਮਾ ਪਾਛਦਸਮਿਕ ਕਵਿ ਬਾਤ ਬੇਂਤੀ ਜੋ ਪਈ ਅਮਰੀ ਕਰਵਾ ਦੇ ਰਚਾ ਪੂਰਨ ਚਿੱਤਿ ਚਾ ਤਵ ਚਰਨ ਮੰਨ ਰੇ ਹਮਾਰਾ ਆਪਣਾ ਜਾਣ ਕਰਉ ਪਰਤਿ ਪਾਰ ਅਮਰੇ ਦੁਸ਼ਟ ਸਭ ਤੁਮ ਕਾ ਹੋ ਆਪ ਦੇ ਮੈਂ ਬਚਾਓ ਸੁਖੀ ਬਸੇ ਮੋਰ ਪਰਵਾਰਾ ਸੇ ਵਿਕਸਿਕਾ ਸਭ ਕਰਤਾਰਾ ਮੁਰਚਾ ਨਿਜ ਕਰਦੇ ਕਰੀਏ ਸਭ ਇਨ ਕੋ ਆਜ ਸੰਗਰੀਏ ਪੂਰਨ ਹੋਇਆ ਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮ ਛਾੜ ਕੋਈ ਨ ਧਿਆਉ ਜੋ ਬਾਚਾਉ ਸੋ ਤੁਮ ਤੇ ਪਾਉ ਸੇਵਕ ਸਿਕਾ ਮਾਰੇ ਤਾਰਿਆ ਚੁਨ ਚੁਨ ਸਤਰਾ ਮਾਰੇ ਮਾਰੀ ਹੈ ਆਪਾ ਦੇ ਮੁਦੇ ਅਬਰੀਏ ਮਰਨ ਕਾਲ ਕਾ ਤਰਾਸ ਨਵਰੀਏ ਹੋ ਜੋ ਸਦਾ ਮਾਰੇ ਪੱਛਾ ਸਿਵਸਤੂ ਜੋ ਕਰਿਓ ਰਚਾ ਰਾਖ ਲਿਆ ਮੋਇ ਰਾਖ ਨਾ ਹਾਰੇ ਸਾਖ ਸੰਸਾਇ ਪਿਆਰੇ ਦੀਨਾ ਬੰਦੋ ਦੂਟਨ ਕੇ ਹੰਤਾ ਤੁਮਾ ਪੂਰੀ ਚਤੁਰ ਦਸ ਕੰਤਾ ਕਾਲ ਪੈ ਬ੍ਰਹਮਾ ਬਤਰਾ ਕਾਲ ਪਾਇ ਸਿਖ ਜੀਵ ਅਵਤਾਰਾ ਕਾਲ ਪਾਇ ਕਰ ਬਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾਸ਼ਾ ਜਬ ਕਾਲ ਜੋਗੀ ਸਿਖ ਕੀਓ ਬੇਦ ਰਾਜ ਬ੍ਰਹਮਾ ਜੋਤੀਆ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਂ ਆ ਮਹਾਰਾਜ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਸ ਨੂੰ ਪਜਾਇਓ ਆਦੰਤ ਇੱਕ ਅਵਤਾਰਾ ਸੋਈ ਗੁਰੂ ਸਮਝਿਆ ਮਹਾਰਾਜ ਨਮਸਕਾਰ ਤੇ ਸੇ ਕੋ ਹਮਾਰੀ ਸકલ ਪ੍ਰਜਾ ਜਨਾ ਆਪੋ ਸਵਾਰੀ ਸੇ ਕਲ ਕੋ ਸੇ ਗੁਣ ਸੁਖ ਦੀਓ ਸਤਨੰਤੋ ਕਲ ਮੂ ਬਦ ਕੀਆ ਘਟ ਘਟ ਕੇ ਅੰਤਰ ਕੀ ਜਾਣਤਾ ਆਪレ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਚ ਰਸ ਤੁਲਾ ਸਭਰ ਕਿਰਪਾ ਦੇ ਕਰ ਪੂਲਾ ਸੰਤਾਂ ਦੁਖ ਪਾਏ ਤੇ ਦੁਖੀ ਸੁਖ ਪਾਇ ਸਾਧੂ ਕੇ ਸੁਖੀ ਏਕ ਏਕੀ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੀ ਜਾਣੈ ਜਾ ਬੁਧ ਕਰ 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 ਤਾਰਾ ਪਰ ਜਾ ਤਰ ਤਤਵਤ ਅਪਾਰਾ ਜਬ ਕਰ ਕ ਕਰ ਤੂੰ ਕਬਹੁ ਤੂੰ ਮੈਂ ਮਿਲਤ ਦੇ ਤਰ ਸਭੂ ਜੇਤੇ ਬਾਦਨਾ ਸ੍ਰਿਟ ਸਭ ਤਾਰੇ ਆਪਾ ਆਪਣੇ ਮੂੜ ਉਚਾਰੇ ਤਮ ਸਭੀ ਤੇਰੇ ਤਨ ਰਾਲਮਾ ਦਾਣ ਤਵੇਦ ਪੇਦ ਅਰਾਲਮਨ ਕਰਨ ਕਰਨ ਬੋ ਆਦਨੀਲ ਨਾਗ ਸੰਭੋਤਾ ਕਾ ਮੂੜ ਉਚਾਰ ਤਵੇਦ ਆਦਾ ਕੋ ਪੇਵਨਾ ਭਗਤੋ ਬੇਦਾ ਆਤਾ ਕੋ ਕਰਪਾਣਨ ਮਾਨਤਾ ਮਾ ਮੂੜ ਕਸ਼ਪੇ ਲੋ ਨਾ ਜਾਣਤ ਮਾ ਦੇਵ ਕੋ ਕਹਿ ਤੋ ਸਦਾ ਸਿਗੋ ਨਿਰਕਾਰ ਕਾ ਚਿੰਤਨਾਇ ਪੇਗੋ ਆਪ ਆਪਨੇ ਬੁਧੈ ਜੇਤੀ ਵਰਤ ਪਰਪੰ ਤੋਏ ਤੇਤੀ ਤੁਮਰਾ ਨਿਕਾ ਨਾ ਜਾਏ ਬਸਾਰਾ ਕਹਿ ਬਿਦ ਸਜਾ ਪ੍ਰਤਮ ਸੰਸਾਰਾ ਏਕੇ ਰੂਪਨੂਪ ਸਰੂਪਾ ਰੰਗ ਪਿਆਰ ਰਵ ਕਈ ੂਪਾ ਅਨਜੇ ਜਿ ਸੇ ਤੇ ਕਿੰਨੀ ਤ ਪੂਜ ਖਾਨ ਹੋ ਰਤ ਦਿਨੇ गौपुत्र राजा वा बेटा कौसंटु प्यो शंकर केटा सगरेस लिट निकाया चम्बो आद गुगाद रूप असम्भा अब रक्षा मेरी तुम करो सिको वारया सिख संगरो दुटा जीते उत्तम तुत पाता सकला मलेस करो रणकाका ਜਾਸੂ ਜਾ ਤਉ ਸਰਨੀ ਪਰੇ ਤਿਨ ਕੇ ਦੁਟਾ ਦੁਟਵਾ ਮਰੇ ਪ੍ਰਕਾ ਜਵਨ ਪਦ ਪਰੇ ਤਿਆਰੇ ਤਿਨ ਕੇ ਤੁਮ ਸੰਖਟ ਸਭ ਤਾਰੇ ਜੋ ਕਲ ਕੋ ਇਕ ਬਾਕ ਆਇਏ ਤਾਂ ਕੇ ਕਾਲ ਨਿਤ ਨਾਇ ਰਚਾ ਤੈਂ ਸਭ ਕਾਲਾ ਦੁਸ਼ਟਸ਼ਟ ਤ੍ਰੇਤਕਾਲਾ ਕਿਰਪਾ ਦ੍ਰਿਟ ਕੰਜਾਇ ਨਿਆਰਿਓ ਤਾ ਕੇ ਤਾਪ ਤਨ ਕਾ ਮਰਿਓ ਰਿਦ ਸਿਧ ਕਰਮ ਸਭ ਹੋਈ ਦੂਤ ਸਾਸ ਸਕ ਨਾ ਕੋਈ ਇਕ ਬਾਰ ਜਿਨ ਤੁਮੈ ਸੰਭਾਰਾ ਕਾਲ ਪਾਤੇ ਤਾਂ ਉਬਾਰਾ ਜਿਨ ਨਰ ਨਾਮ ਤਿਆਰੁ ਕਾ ਆਧਾਰ ਦਦੁ ਲੋਕ ਤੇਰਾ ਕੜ ਕੇ ਤੁਮੈ ਸਰਨ ਤਿਆਰੀ ਆਪਾ ਦੇ ਲਿਓ ਉਬਾਰੀ ਸਰਟੋਰ ਮਸਾਈ ਰੂਤ ਲੋਕ ਤੇ ਲਿਓ ਬਚਾਈ कड़के तमें सन तैयारी आप दे बारी सर्व टोर मसाई लूट दो के ले बचाई सवैया पाएंगे जब ते तुमरे तब ते कुआ राम रही पुराण पुराणों ने के मत एक न मान्या ਸਿਮਰਤ ਸਾਸਤਰ ਵੇਦਾ ਸਭ ਕੋ ਪੇਰ ਕਿਆ ਮੈਂ ਇਕ ਨਾ ਜਾਣਿਓ ਸ੍ਰੀ ਅਸਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਿਉ ਸਭ ਤੋਏ ਵਖਾਨਿਓ ਦੋਰਾ ਸਗਲ ਦਵਾਰ ਕੋ ਛਾੜ ਕੇ ਗਿਓ ਤਵਾਰ ਦਵਾਰ ਬਾਈਂਗੇ ਕੀ ਲਾਜਾ ਸਾ ਗੋਬਿੰਦਾਸ ਤਵਾਰਾ ਸਗਲ ਦਵਾਰ ਕੋ ਛਾੜ ਕੇ ਗਿਓ ਤਵਾਰ ਦਵਾਰ ਬਾਈਂਗੇ ਕੀ ਲਾਜਾ ਸਾ ਗੋਬਿੰਦਾਸ ਤਵਾਰਾ ਸਗਲ ਦਵਾਰ ਕੋ ਛਾੜ ਕੇ ਕਿਉ ਤਵਾਰੁ ਦਵਾਰੁ ਭਾਇ ਕੇ ਕੀ ਲਾਜਾ ਸਾ ਗੋਬਿੰਦ ਆਸੁ ਤਵਾਰ ਰਾਂਕਲੀ ਮਾਲਾ ਤੀਜਾ ਅਨੰਦ ਏਕ ਓੰਕਾਰ ਸਤਿਵ ਪ੍ਰਸਾਦ ਅਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਸਤਿਗੁਰਤਾ ਪਾਇਆ ਸਹਿਜ ਸੇਤੀ ਮਨਵਜੀਆਂ ਵਾਧਾਈਆਂ ਰਾਗ ਰਚਨਾ ਪਰਵਾਰ ਫਰੀਆਂ ਸ਼ਬਦ ਗਾਮਣਾਈਆਂ ਸਉ ਦੋ ਤਾਗਾ ਹੋ ਅਰਿ ਕੇਰਾ ਮਨ ਜਿ ਨਿਵਾਸ ਆ ਕੈ ਨਾਨਕ ਨੰਦੂਆ ਸਤਿਗੁਰੂ ਮੈਂ ਪਾਇਆ ਏ ਮਨ ਮੇਰਾ ਤੂ ਸਾਧਾਰੋ ਹਰ ਨਾਲੇ ਹਰ ਨਾਲੋ ਤੂ ਮਨ ਮੇਰੇ ਦੂਖਾ ਸਭ ਵਿਸਾਰਨਾ ਅੰਗਿਕ ਕਰੋ ਕਰੇ ਤੇਰਾ ਕਾਰਜ ਸਭ ਸਵਾਰਨਾ ਸਵਨਗੰਨਾ ਸੁਨਤਿ ਸੁਆਮੀ ਸੋ ਕੇ ਮਨ ਵਿਸਾਰੇ ਕੈ ਨਾਨਕ ਮਨ ਮੇਰੇ ਸਾਧਾਰੋ ਹਰ ਨਾਲੇ സച്ച സാഹ ക മനു വശ്യ സബ്കാനോ കെ ਸਾਚਾ ਨਾਮ ਮੇਰਾ ਘਰੋ ਸਾਚਾ ਨਾਮ ਆਧਾਰ ਮੇਰਾ ਜਿਨ ਕੋ ਕਾ ਸਭ ਬੁਆਈਆ ਕਰਤਾ ਸੁਖ ਮੰਨਾਈ ਵਸਿਆ ਜਿ ਮਿਚਾਂ ਸਭ ਪੂਜਾਈਆ ਸਦਾ ਕੁਰਬਾਨ ਕੀਤਾ ਜਿਹਦਰ ਵਿਟੋ ਜਿਸ ਦੀਆਂ ਵਿਣਿਆਈਆ ਕਹਿਣ ਸੁਣ ਸੰਤਾ ਸੌਤਰੋ ਪਿਆਰੋ ਸਾਚਾ ਨਾਮ ਮੇਰਾ ਘਰੋ वाजे पञ्चो शब्दो तितकर्स वागे कर्स वागे सोध वाचे कलाचित कर्तारिया पंदुतुद्वास किते कालो कंटक मार्या पाया कुद जिन्नकोचे ना मारखेलागी कर्नान्ट तेस्कोआ तितकारना हाद वाचे आणत सु सुनो वट पाग पूरे पार ब्रह्म प्रभु पाया पुत्र सलविसूर सुनता पुत्र सोनी सची माणी संत सजन पै सरसे पूरे गुरते जानी सुनते पीता के ते पविता सतुर्यापूर बिनवन्त नानक लागे लगे वा जनादुरे सुनते बनीत कै पै पवित सतगुर आ भरपूर है बिनवंत नानक गुर चरण लागे वाजनाद दूर है मुंदावनी माला पंजवा ताल विच न वस्तु पाइयो सस्तो विचार उपनाम ठाकुर का पायो जिसका सब ਦੇ ਕੋ ਕਾਵੇ ਦੇ ਕੋ ਪੁੰਚੇ ਤਿਸ ਕਾਏ ਉਦਾਰੋਏ ਵਕਤ ਜਿਨ ਨ ਜਾਈ ਨਿਤ ਨਿਤਰਾ ਖੁਰਤਾਰ ਤਮ ਸੰਸਾਰ ਚੰ ਲਗਤ ਰਿਏ ਸਬਨਾ ਨਾਨਕ ਬ੍ਰਹਮ ਪ੍ਰਸਾਰ ਸੁ ਲੋਕ ਮਾਲਾ ਪੰਮਾ ਤੇਰਾ ਕੀਤਾ ਜਾਤੋ ਨਹੀਂ ਮੈਨੁ ਜੋਗ ਕਿ ਤੋਈ ਮੈ ਨਿਰਗਨਿਆਰੇ ਪਉ ਗੁਨ ਨਾਹੀ ਆਪੇ ਤਰਸ ਪਿਓਈ ਤਰਸ ਪਿਆ ਮੇਰਾ ਮਤੋਈ ਕਾਤ ਗੌਰ ਸੱਜਣਾ ਮਿਲਿਆ ਨਾਨਕ ਨਾਮ ਲੈਤਾ ਜੀਵਾ ਤਨਮਤੀ ਵੇ ਹਰਿਆ ਦਰਸ ਪਿਆ ਮੈਂ ਰਾਮ ਤੋਈ ਕਾਤ ਗੌਰ ਸੱਜਣਾ ਮਿਲਿਆ ਨਾਨਕ ਨਾਮ ਲੈਤਾ ਜੀਵਾ ਤਨਮਤੀ ਵੇ ਹਰਿਆ ਦਰਸ ਪਿਆ ਮੈਂ ਰਾਮ ਤੋਈ ਤਾ ਤਗਾਰ ਸੱਜਣਾ ਮਿਲ ਲਿਆ ਨਾਨਕ ਨਾਮੁ ਹਮ ਲੈ ਤਾ ਜੀਵਾਂ ਤਨ ਮਨ ਧੀਰੈ ਹਰਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ